ਉਹਨੇ ਬੰਦ ਕਰਤਾ ਉਹਨਾਂ ਨੇ, ਮੋਦੀ ਨੇ ਬਾਹਰਲੀ ਸਟੇਟ ਜਾਣ ਤੇ।
ਮੋਦੀ ਨੇ ਭੈਣ ਐਨਓਸੀ ਤਾਂ ਬੰਦ ਹੀ ਕਰਤੀ।
ਹੂੰ।
ਗਿਆ ਨਹੀਂ ਹੋਈ, ਫੋਨ ਤਾਂ ਹੈਗਾ, ਗਿਆ ਨਹੀਂ।
ਐਨਓਸੀ ਨਹੀਂ ਨਾ ਚਾਲੂ ਕਰ, ਬੰਦ ਕਰਤੀ ਐਨਓਸੀ ਤਾਂ ਹੁਣ ਆਉਂਦੀ ਨਹੀਂ।
ਗੁਰਨਾਮ ਦਾ ਲਾਉਣਾ।
ਅੱਗੇ ਐਨਓਸੀ ਦਾ ਹੀ ਅੱਬ ਪਿਆ ਰਹਿੰਦਾ ਹੈ। ਚੱਲ ਗਏ ਜਸ਼ਨ।
ਬੱਬੀ ਡਾਊਨ ਆ ਕੇ ਕਰ ਰਿਹਾ ਕੰਮ ਉੱਥੇ?
ਬੱਬੀ ਦਾ ਕਰਦਾ ਕੰਮ ਤਾਂ।
ਹੂੰ।
ਤਰਵੰਜਾ, ਬਵੰਜਾ, ਅੱਸੀ,
ਘਰੋਂ ਬਹੁਤ ਨਿੱਗਰ ਆ ਭੈਣ ਤੇ ਭਾਰੀ ਬਹੁਤ ਆ।
ਅੱਸੀ,
ਅੱਛਾ।
ਆ ਅੱਸੀ ਲਾਉਂਗਾ।
ਪੰਜ ਛਿਆਨਵੇਂ।
ਪੰਜ ਛੇ।
ਬਚਾ ਲਿਆਉਣਗੇ ਪੈਸੇ ਕੁਛ।
ਵੱਧ ਜਾਣਗੇ ਪੈਸੇ ਤਾਂ।
ਹੂੰ।
ਉਹ ਤਾਂ ਮੈਨੂੰ ਪਤਾ ਨਹੀਂ, ਰੁਪਈਆ ਪੰਦਰਾਂ ਪੰਦਰਾਂ ਹਜ਼ਾਰ ਨਹੀਂ ਛੱਡਦੇ।
ਨਇਆ ਲਾਉਣਾ, ਠੀਕ ਲਾਉਣਾ।
ਅੱਛਾ।
ਹੁਣ ਠੀਕ ਲਾਉਣਾ।
ਠੀਕ ਹੈ ਫਿਰ ਤਾਂ।
ਹੂੰ।
ਯਾਰ ਉੱਥੇ ਤਾਂ ਮੇਰਾ ਆਧਾਰ ਕਾਰਡ ਜਾਂ ਭੈਣ ਚੋਦ ਰਹਿੰਦਾ ਹੀ ਲੱਗ ਗਿਆ। ਤੇ ਪ੍ਰਾਈਵੇਟ ਦਾਰਾ ਉਹ
ਤੇ ਤੂੰ ਕਰਾ ਲਾਗਾ ਅਪਡੇਟ ਤਾਂ ਕਰਵਾਉਣਾ ਹੀ ਪੈਣਾ ਭਰਾਵਾ ਤੈਨੂੰ।
ਜਿੰਦੇ ਤੇਰਾ ਵੱਡਾ ਫੋਨ ਕਿੱਧਰ ਗਿਆ ਏ?
ਓ ਯਾਰ, ਕੀ ਪਤਾ ਅਪਡੇਟ ਕਰਾਉਣਾ ਕਿ ਨਹੀਂ, ਐਵੇਂ ਚੱਕੀ
ਉਹ ਰਿਸ਼ਤੇਦਾਰ ਕੋਲ
ਪ੍ਰਾਈਵੇਟ ਦਾਰਾ ਹੀ ਤਾਂ ਚੱਲਦਾ ਭੈਣ ਚੋਦ।
ਰੱਖਦੇ ਭਾਈ।
ਇੱਕ ਤਾਂ ਮਨਸੇ ਵਾਲਾ ਕੱਢਦਾ ਕੱਢਦਾ ਹੀ ਰੰਗਾ ਮੁਕਾ ਲੈਂਦਾ।
ਨਹੀਂ।
ਭਲਵਾਨ।
ਬੋਲਾ ਕਰਨਾ।
ਹੋਲੀ ਨੂੰ ਤੇ ਕੀ ਤਰਾਂਗੇ ਹੋਲੀ ਨੂੰ।
ਮੂੰਗੀ ਦੀ ਦਾਲ ਬਣਾ।
ਕੀ ਡਾਇਲੌਗ ਸੀ ਸਾਈ ਇਹ? ਬੋਲਾ ਪਿੱਛੇ।
ਯਾਰ ਦੱਸਾਂਗੇ, ਮੇਰੇ ਤਾਂ ਅੱਗੇ ਕਾਗਜ਼ ਰਿਜੈਕਟ ਹੋਏ ਪਏ ਭੈਣ ਚੋਦ।
ਇਹਦਾ ਅੱਗੇ ਫੇਲ ਹੋਇਆ ਪਿਆ।
ਕੀ ਹੋ ਗਿਆ ਹੁਣ?
ਰਜੈਨ ਰਜੈਨ ਤੇ ਆ ਆਪਾਂ ਦਾ।
ਚੱਕਦਾ ਹੀ ਨਹੀਂ ਹੁਣ ਉਹਦਾ ਕੀ ਆ ਵੇ।
ਹਾਂ, ਗੱਡੀ ਦੂਜੀ ਲਈ ਫਿਰਦਾ ਗੇਅਰਾਂ ਵਾਲੀ।
ਨੰਬਰ ਆ ਗਿਆ, ਨੰਬਰ ਆ ਗਿਆ ਨਾ ਇੱਕ ਅੱਧਾ ਤੇ ਸਕੂਟਰੀ ਚੱਕੂਗਾ ਮੈਂ।
ਹੂੰ।
ਛਿੱਟੇ ਨਾਲ।
ਹੂੰ, ਪੈਡਲ ਤੋਂ ਛੁਟਕਾਰਾ।
ਹਾਂ, ਪੈਦਲ ਤੋਂ ਛੁਟਕਾਰਾ।
ਨਾ ਫਾਈਟਰ ਤੋਂ ਛੁਟਕਾਰਾ ਨਾ ਕਰੀ, ਢਿੱਡ ਵਧਣ ਲੱਗ ਜੂਗਾ ਸਕੂਟਰੀ ਤੇ।
ਜੋ ਵਧੂਗਾ ਵੇਖਾਂਗੇ, ਲੈ ਤਾਂ ਲਈ ਕਰੀ ਹਨਾ ਵੀ।
ਹਾਂ।
ਨਹੀਂ, ਕੰਮ ਵਧੀਆ ਸੀ ਨਾ ਉੱਥੇ ਨਾ ਦਵਾਂ ਦਾ। ਹਾਸੇ ਖੇਡੇ ਚ ਦਿਨ ਦਾ ਟੱਪ ਜਾਂਦਾ ਭੈਣ ਦਾ ਚਾੜ ਪਏ ਰਹਿੰਦੇ ਸਾਰੀ ਦਿਹਾੜੀ। ਮਨਸਾ ਨਹੀਂ ਚੱਕਦਾ ਬੁੱਧੇ ਇੱਕ ਦਿਨ ਅੱਗੇ ਬਹੁਤ ਰੰਗਾ ਲਾਈਆਂ। ਜਿੱਦੇ ਚੱਕਾ ਦਾ ਮੈਂ ਇੱਥੋਂ ਬੋਲਦਾ ਪਹਿਲਾਂ ਮੈਂ ਗਾਲ ਕੱਢਣ ਲੱਗਾ, ਇੱਥੋਂ ਮੈਂ ਇੱਥੋਂ ਬੋਲਦਾ।
ਚੱਕ ਸਾਈ ਲੱਗੇ।
ਵੀਡੀਓ ਬਣਾਈ ਜਾਂਦਾ।